ਅੱਜ ਆਪਾਂ ਬਣਾਈ ਹੈ ਜੀ ਆਲੂ ਗਾਜਰ ਮਟਰ ਦੀ ਬਿਲਕੁਲ ਸੁੱਕੀ ਸਬਜ਼ੀ ਸੌਖੇ ਜਿਹੇ ਤਰੀਕੇ ਨਾਲ। ਵੀਡੀਓ ਨੂੰ ਪੂਰਾ ਐਂਡ ਤੱਕ ਵੇਖਿਓ ਤੇ ਜੇਕਰ ਰੈਸਪੀ ਵਧੀਆ ਲੱਗੇ ਲਾਈਕ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰਿਓ। ਗੁਰਦਾਸ ਵਲੋਗ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਭ ਠੀਕ ਹੋਵੋਗੇ, ਵਧੀਆ ਹੋਵੋਗੇ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਰੈਸਪੀ ਹੈ ਜੀ ਸਬਜ਼ੀ ਦੀ। ਸਬਜ਼ੀ ਬਣਾਵਾਂਗੇ ਆਲੂ ਗਾਜਰ ਤੇ ਮਟਰ ਦੀ ਸੁੱਕੀ ਸਬਜ਼ੀ ਬਿਲਕੁਲ ਸਿੰਪਲ ਜਿਹੇ ਤਰੀਕੇ ਨਾਲ। ਤੇ ਅੱਜ ਦੀ ਜਿਹੜੀ ਆਪਾਂ ਸਬਜ਼ੀ ਬਣਾਉਣੀ ਹੈ ਜੀ, ਇਹਦੀ ਸਬਜ਼ੀ ਦਾ ਜਿਹੜਾ ਮਸਾਲਾ ਉਹਨੂੰ ਆਪਾਂ ਕੁੱਟਾਂਗੇ ਜੀ ਕੂੰਡੇ ਵਿੱਚ। ਬਹੁਤ ਹੀ ਜ਼ਿਆਦਾ ਸਵਾਦ ਸਬਜ਼ੀ ਆਪਾਂ ਬਣਾ ਕੇ ਤਿਆਰ ਕਰਾਂਗੇ। ਤੇ ਆਓ ਫਿਰ ਸ਼ੁਰੂ ਕਰਦੇ ਹਾਂ ਜੀ ਸਬਜ਼ੀ ਨੂੰ ਬਣਾਉਣਾ। ਤੇ ਉਸ ਤੋਂ ਪਹਿਲਾਂ ਮੈਂ ਤੁਹਾਨੂੰ ਸਮਾਨ ਦੱਸ ਦਿੰਦੀ ਹਾਂ ਆਪਾਂ ਕੀ ਕੀ ਲਿਆ। ਚਾਰ ਇੱਥੇ ਲਈਆਂ ਨੇ ਜੀ ਗਾਜਰਾਂ ਤੇ ਪਾਈਆ ਲੈ ਲਏ ਨੇ ਆਪਾਂ ਮਟਰ ਕੱਢ ਕੇ, ਤੇ ਚਾਰ ਤੋਂ ਪੰਜ ਮੀਡੀਅਮ ਸਾਈਜ਼ ਦੇ ਲੈ ਲਏ ਨੇ ਆਲੂ ਪਾ ਇਸ ਤਰ੍ਹਾਂ ਛੋਟੇ ਪੀਸਾਂ ਵਿੱਚ ਇਹਨਾਂ ਨੂੰ ਕੱਟ ਲਿਆ। ਤੇ ਤੜਕਾ ਲਾਉਣ ਵਾਸਤੇ ਆਪਾਂ ਦੋ ਲੈ ਲਏ ਪਿਆਜ਼, ਚਾਰ ਪੰਜ ਲਈਆਂ ਹਰੀਆਂ ਮਿਰਚਾਂ, ਇੱਕ ਲਸਣ ਦੀ ਗੰਢੀ, ਇੱਕ ਅਦਰਕ ਦੀ ਗੰਢੀ ਤੇ ਚਾਰ ਤੋਂ ਪੰਜ ਲੈ ਲਏ ਨੇ ਟਮਾਟਰ। ਮਸਾਲੇ ਨੂੰ ਆਪਾਂ ਕੁੱਟ ਲੈਂਦੇ ਆ ਤੇ ਬਾਅਦ ਵਿੱਚ ਕੱਟਾਂਗੇ ਆਪਾਂ ਗਾਜਰਾਂ ਨੂੰ। ਮਸਾਲੇ ਨੂੰ ਆਪਾਂ ਭੁੰਡੇ ਵਿੱਚ ਪਾ ਕੇ ਇਹਨੂੰ ਚੰਗੀ ਤਰ੍ਹਾਂ ਕੁੱਟ ਲੈਂਦੇ ਆ ਤੇ ਨਾਲ ਹੀ ਪਾ ਲਾਂਗੇ ਜੀ ਹਰੀਆਂ ਮਿਰਚਾਂ ਤੇ ਅਦਰਕ ਨੂੰ ਵੀ ਪਾ ਲੈਂਦੇ ਆ। ਤੇ ਹੁਣ ਆਪਾਂ ਇਹਨਾਂ ਸਾਰੇ ਮਸਾਲਿਆਂ ਨੂੰ ਕੁੱਟ ਲੈਂਦੇ ਆ। ਚਲੋ ਜੀ, ਮਸਾਲੇ ਨੂੰ ਆਪਾਂ ਕੁੱਟ ਲਿਆ ਜਿਸ ਤਰ੍ਹਾਂ ਦਾ ਚਾਹੀਦਾ ਸੀ ਤੜਕੇ ਵਾਸਤੇ, ਓਨਾ ਬਰੀਕ ਆਪਾਂ ਕਰ ਲਿਆ। ਤੇ ਹੁਣ ਆਪਾਂ ਲਾਉਂਦੇ ਹਾਂ ਜੀ ਸਬਜ਼ੀ ਨੂੰ ਤੜਕਾ। ਤੇਲ ਗਰਮ ਹੋ ਗਿਆ, ਇੱਕ ਕੜਛੀ ਆਪਾਂ ਤੇਲ ਦੀ ਪਾਈ ਆ ਤੇ ਹੁਣ ਆਪਾਂ ਅੱਧਾ ਚਮਚ ਪਾ ਦਾਂਗੇ ਜੀਰੇ ਦਾ। ਨਾਲ ਹੀ ਹੁਣ ਪਾ ਦਾਂਗੇ ਜੀ ਆਪਾਂ ਕੁੱਟਿਆ ਮਸਾਲਾ। ਮਸਾਲੇ ਨੂੰ ਚੰਗੀ ਤਰ੍ਹਾਂ ਹੁਣ ਭੁੰਨ ਲੈਂਦੇ ਹਾਂ ਤੇਲ ਦੇ ਵਿੱਚ। ਜਿੰਨੀ ਦੇਰ ਮਸਾਲਾ ਭੁੱਜਦਾ ਉਨੀ ਦੇਰ ਆਪਾਂ ਇੱਧਰ ਗਾਜਰਾਂ ਕੱਟ ਲੈਂਦੇ ਹਾਂ। ਤੇ ਗਾਜਰਾਂ ਨੂੰ ਆਪਾਂ ਛਿੱਲ ਕੇ ਚੰਗੀ ਤਰ੍ਹਾਂ ਸਾਫ਼ ਪਾਣੀ ਨਾਲ ਧੋ ਲਿਆ ਸੀ ਤੇ ਹੁਣ ਇਹਨਾਂ ਦੀ ਕਰ ਲੈਂਦੇ ਹਾਂ ਜੀ ਗਾਜਰਾਂ ਦੀ ਕਟਿੰਗ। ਮਸਾਲਾ ਆਪਣਾ ਭੁੱਜ ਚੁੱਕਿਆ ਤੇ ਹੁਣ ਆਪਾਂ ਮਸਾਲੇ ਦੇ ਵਿੱਚ ਪਾ ਦਾਂਗੇ ਜੀ ਮਟਰਾਂ ਨੂੰ। ਮਟਰ ਸਿਰਫ ਦੋ ਮਿੰਟ ਵਾਸਤੇ ਆਪਾਂ ਮਸਾਲੇ 'ਚ ਭੁੰਨਾਂਗੇ।
ਦੋ ਮਿੰਟ ਵਾਸਤੇ ਆਪਾਂ ਮਸਾਲਿਆਂ ਦੇ ਵਿੱਚ ਮਟਰਾਂ ਨੂੰ ਭੁੰਨ ਲਿਆ ਤੇ ਹੁਣ ਆਪਾਂ ਪਾ ਦਾਂਗੇ ਜੀ ਇੱਕ ਚਮਚ ਪਾ ਦਾਂਗੇ ਆਪਾਂ ਹਲਦੀ ਦਾ ਤੇ ਅੱਧਾ ਚਮਚ ਪਾ ਦਾਂਗੇ ਆਪਾਂ ਕਸ਼ਮੀਰੀ ਲਾਲ ਮਿਰਚ ਤੇ ਅੱਧਾ ਚਮਚ ਪਾਵਾਂਗੇ ਜੀ ਆਪਾਂ ਗਰਮ ਮਸਾਲਾ ਤੇ ਸਵਾਦ ਦੇ ਹਿਸਾਬ ਨਾਲ ਪਾ ਦਾਂਗੇ ਆਪਾਂ ਨਮਕ। ਤੇ ਹੁਣ ਇਹਨੇ ਮਸਾਲਿਆਂ ਨੂੰ ਆਪਾਂ ਸਾਰੇ ਮਿਕਸ ਕਰ ਦਿੰਦੇ ਹਾਂ ਚੰਗੀ ਤਰ੍ਹਾਂ ਤੇ ਨਾਲ ਹੀ ਆਪਾਂ ਪਾ ਦਾਂਗੇ ਜੀ ਕੱਟੇ ਹੋਏ ਟਮਾਟਰ। ਤੇ ਨਾਲ ਹੀ ਹੁਣ ਪਾ ਦਾਂਗੇ ਜੀ ਆਪਾਂ ਕੱਟੀਆਂ ਹੋਈਆਂ ਗਾਜਰਾਂ ਤੇ ਆਲੂ। ਤੇ ਹੁਣ ਕਰਦੇ ਨੇ ਸਬਜ਼ੀ ਨੂੰ ਚੰਗੀ ਤਰ੍ਹਾਂ ਮਿਕਸ ਮਸਾਲੇ ਦੇ ਵਿੱਚ। ਹੁਣ ਆਪਾਂ ਸਬਜ਼ੀ ਨੂੰ ਪੰਜ ਤੋਂ ਛੇ ਮਿੰਟ ਆਪਾਂ ਢੱਕ ਕੇ ਬਣਾਵਾਂਗੇ। ਪੰਜ ਤੋਂ ਛੇ ਮਿੰਟ ਹੋ ਗਏ ਨੇ ਸਬਜ਼ੀ ਨੂੰ ਰਿੱਝਦੇ ਹੋਏ ਤੇ ਹੁਣ ਆਪਾਂ ਸਬਜ਼ੀ ਨੂੰ ਇੱਕ ਵਾਰੀ ਚੈੱਕ ਕਰ ਲੈਂਦੇ ਆ ਤੇ ਸਬਜ਼ੀ ਆਪਣੀ ਬਣ ਕੇ ਬਿਲਕੁਲ ਤਿਆਰ ਹੀ ਹੈ। ਤੇ ਹੁਣ ਆਪਾਂ ਸਬਜ਼ੀ ਦੇ ਵਿੱਚ ਪਾ ਦਾਂਗੇ ਜੀ ਕੱਟਿਆ ਹੋਇਆ ਖੂਬ ਸਾਰਾ ਹਰਾ ਧਨੀਆ ਤੇ ਇਹਨੂੰ ਕਰ ਦਿੰਦੇ ਆ ਚੰਗੀ ਤਰ੍ਹਾਂ ਮਿਕਸ। ਦੋ ਮਿੰਟ ਆਪਾਂ ਹੋਰ ਸੇਕ ਲਵਾ ਲਾਂਗੇ ਤੇ ਫਿਰ ਆਪਾਂ ਸਬਜ਼ੀ ਸਰਵ ਕਰਾਂਗੇ।
ਤੇ ਲਓ ਜੀ, ਸਬਜ਼ੀ ਆਪਣੀ ਬਣ ਕੇ ਬਿਲਕੁਲ ਤਿਆਰ ਆ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਵਧੀਆ ਆਪਣੀ ਆਲੂ ਗਾਜਰ ਮਟਰ ਦੀ ਸਬਜ਼ੀ ਬਣ ਕੇ ਤਿਆਰ ਹੋਈ ਹੈ। ਤੇ ਜੇਕਰ ਤੁਹਾਨੂੰ ਅੱਜ ਦੀ ਰੈਸਪੀ ਵਧੀਆ ਲੱਗੇ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਵੀ ਸਬਸਕ੍ਰਾਈਬ ਕਰਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਧੰਨਵਾਦ।